ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਪੰਚ ਪਦੇ। ਅਪਨਾ ਘਰ ਮੂਸਤ ਰਾਖ ਨ ਸਾਕੈ, ਕੀ ਪਰ ਘਰ ਜੋਹਨ ਲਾਗਾ। ਘਰ ਦਰ ਰਾਖੈ ਜੇ ਰਸ ਚਾਖੈ, ਜੋ ਗੁਰਮੁਖ ਸੇਵਕ ਲਾਗਾ। ਮਨ ਰੇ ਸਮਝ ਕਵਨ ਮਤ ਲਾਗਾ। ਨਾਮ ਵਿਸਾਰ ਅਨ ਰਸ ਲੋਭਾਨੇ, ਫਿਰਿ ਪਛੁਤਾਹਿ ਅਭਾਗਾ। ਰਹਾਉ। ਆਵਤ ਕੋ ਹਰਖ ਜਾਤ ਕੋ ਰੋਵੈ, ਇਹ ਦੁਖ ਸੁਖ ਨਾਲੇ ਲਾਗਾ। ਆਪੇ ਦੁਖ ਸੁਖ ਭੋਗ ਭੁਗਾਵੈ, ਗੁਰਮੁਖ ਸੋ ਅਨੁਰਾਗਾ। ਹਰ ਰਸ ਊਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਮਾਇਆ ਮੋਹਿਤ ਜਿਨ ਇਹ ਰਸ ਖੋਇਆ, ਸਾ ਸਾਕਤ ਦੁਰਮਤ ਲਾਗਾ। ਮਨ ਕਾ ਜੀਉ ਪਵਨ ਪਤ ਦੇਹੀ, ਦੇਹੀ ਮੈਂ ਦਿਓ ਸਮਾਗਾ। ਜੇ ਤੂੰ ਦੇਹ ਤਾਂ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ। ਸਾਧ ਸੰਗਤ ਮੈਂ ਹਰ ਰਸ ਪਾਈਐ, ਗੁਰ ਮਿਲਿਐ ਜਮ ਭਉ ਭਾਗਾ। ਨਾਨਕ RAM ਨਾਮ ਜਪ ਗੁਰਮੁਖ, ਹਰ ਪਾਏ ਮਸਤਕ ਭਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ।
ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ, ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 598 ਦੇ ਉੱਪਰ ਸੁਭਾਏਮਾਨ ਹੈ। ਪਾਵਨ ਸ਼ਬਦ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਸਾਂਝੀ ਕਰਦੇ ਆ ਰਹੇ ਹਾਂ। ਕੱਲ੍ਹ ਜਿਹੜੇ ਬਚਨ ਸਾਂਝੇ ਕਰ ਰਹੇ ਸਾਂ, ਇਸ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਨੇ, ਹੇ ਮਨਾ, ਹੋਸ਼ ਕਰ, ਕਿਹੜੀ ਭੈੜੀ ਮੱਤ ਦੇ ਵਿੱਚ ਲੱਗਾ ਹੋਇਆ ਏਂ। ਤੂੰ ਪਰਮਾਤਮਾ ਦਾ ਨਾਮ ਭੁੱਲ ਕੇ ਜਿਹੜੇ ਦੁਨਿਆਵੀ ਪਦਾਰਥਾਂ ਦੇ ਮਗਰ ਲੱਗਾ ਏ ਨਾ, ਇੱਕ ਦਿਨ ਸਮਾਂ ਆਵੇਗਾ ਤੈਨੂੰ ਪਛਤਾਵਾ ਹੀ ਹੱਥ ਦੇ ਵਿੱਚ ਵਾਪਸ ਲੱਗੇਗਾ। ਸੋ ਇਹ ਰਹਾਉ ਵਾਲਾ ਬੰਦ ਆਪਾਂ ਵਾਚ ਰਹੇ ਹਾਂ। ਮਨ ਰੇ ਸਮਝ ਕਵਨ ਮਤ ਲਾਗਾ, ਨਾਮ ਵਿਸਾਰ ਅਨ ਰਸ ਲੋਭਾਨੇ, ਫਿਰ ਪਛਤਾਹੇ ਅਭਾਗਾ। ਰਹਾਉ, ਹੇ ਜੀਵ, ਤੈਨੂੰ ਪਛਤਾਉਣਾ ਪਵੇਗਾ। ਤੇ ਇਹਦੀ ਵਿਆਖਿਆ ਕਰਦਿਆਂ ਸਮਾਪਤੀ ਤੇ ਇਹ ਬਚਨ ਮੈਂ ਸਾਂਝੇ ਕਰ ਰਿਹਾ ਸਾਂ ਕਬੀਰ ਸਾਹਿਬ ਦੇ ਕਿ ਕਹਿਣ ਲੱਗੇ, ਪੰਡੀਆ ਕਵਨ ਕੁਮਤ ਤੁਮ ਲਾਗੇ। ਹੇ ਪੰਡਤ ਜੀ, ਕਿਹੜੀ ਭੈੜੀ ਮੱਤ ਦੇ ਵਿੱਚ ਲੱਗੇ ਹੋਏ ਜੇ, ਕਿਹੜੇ ਚੱਕਰਾਂ ਦੇ ਵਿੱਚ ਤੁਸੀਂ ਪਏ ਹੋਏ ਜੇ? ਕਿਉਂ? ਕਹਿਣ ਲੱਗੇ, ਬੂਢੋ ਗਏ ਪਰਵਾਰ ਸਕਲ ਸਿਉ, ਰਾਮ ਨਾ ਜਪੋ ਅਭਾਗੇ। ਹੇ ਅਭਾਗੇ ਜੀਵ, ਜੇ ਪਰਮਾਤਮਾ ਦਾ ਨਾਮ ਨਹੀਂ ਜਪਦਾ ਤੇ ਯਾਦ ਰੱਖੀਂ, ਪਰਿਵਾਰ ਸਮੇਤ ਤੂੰ ਜਿਹੜਾ ਇਹ ਭਵਜਲ ਦੇ ਵਿੱਚ ਡੁੱਬ ਜਾਵੇਂਗਾ, ਇਹ ਤੋਂ ਪਾਰ ਨਹੀਂ ਹੋ ਸਕੇਗਾ। ਇੱਥੇ ਆਪਾਂ ਜਿਹੜੀ ਉਹ ਸਮਾਪਤੀ ਕੀਤੀ ਸੀ, ਵਿਚਾਰ ਨੂੰ ਅੱਗੇ ਲੈ ਕੇ ਤੁਰਾਂ। ਮੈਂ ਕੱਲ੍ਹ ਵੀ ਕਿਹਾ ਸੀ ਕਿ ਪਰਮਾਤਮਾ ਦਾ ਨਾਮ ਹੀ ਜੀਵ ਦਾ ਪਾਰ ਉਤਾਰਾ ਕਰੇਗਾ। ਨਾਮ ਤੋਂ ਬਿਨਾਂ ਜਿਹੜਾ ਉਹ ਸਾਡਾ ਕਿਸੇ ਵੀ ਪਾਸੇ ਜਿਹੜਾ ਉਹ ਛੁਟਕਾਰਾ ਨਹੀਂ ਹੋਣਾ। ਤੇ ਜਿਹੜਾ ਆਪਾਂ ਬਚਨ ਸਾਂਝਾ ਕਰ ਰਹੇ ਹਾਂ, ਸਤਿਗੁਰੂ ਸਮਝਾ ਰਹੇ ਨੇ, ਕਹਿਣਗੇ ਜਿਹੜੇ ਪਦਾਰਥਾਂ 'ਚ ਤੂੰ ਮਸਤ ਹੈ ਨਾ, ਇਹਨਾਂ ਨੇ ਸਦੀਵੀ ਸਾਥ ਨਹੀਂ ਦੇਣਾ। ਦੇਖੋ, ਇਸ ਸੰਸਾਰ 'ਚ ਜਿੰਨੇ ਵੀ ਵਸਤੂਆਂ ਸਾਨੂੰ ਮਿਲੀਆਂ ਨੇ, ਇਹ ਸਿਰਫ ਵਰਤਣ ਵਾਸਤੇ ਮਿਲੀਆਂ ਨੇ। ਹਰੇਕ ਚੀਜ਼ ਦਾ ਸਮਾਂ ਹੁੰਦਾ ਹੈ, ਹਰੇਕ ਚੀਜ਼ ਦਾ ਆਪੋ ਆਪਣਾ ਜਿਹੜਾ ਹੈ ਉਹ ਮੌਸਮ ਵੀ ਹੁੰਦਾ ਹੈ। ਸਮੇਂ ਦੇ ਨਾਲ, ਮੌਸਮ ਦੇ ਨਾਲ ਚੀਜ਼ਾਂ ਮਿਲਦੀਆਂ ਜਾਂਦੀਆਂ ਨੇ, ਬੰਦਾ ਵਰਤਦਾ ਜਾਂਦਾ ਹੈ, ਗਾਂਹ ਗਾਂਹ ਤੁਰਿਆ ਜਾਂਦਾ ਹੈ।
ਪਰ ਜੇ ਉਹਨੂੰ ਪਕੜ ਕੇ ਬੈਠ ਜਾਵੇ ਤੇ ਇਹ ਜ਼ਿੰਦਗੀ ਦੇ ਵਿੱਚ ਜਿਹੜਾ ਉਹ ਤਰੱਕੀ ਦੀ ਰਾਹ 'ਤੇ ਨਹੀਂ ਤੁਰ ਸਕਦਾ। ਇੱਕ ਉਦਾਹਰਨ ਦੇ ਦੇਣਾ, ਛੋਟਾ ਜਿਹਾ ਬੱਚਾ ਖਿਡੌਣਿਆਂ ਦੇ ਨਾਲ ਖੇਡਦਾ ਹੈ। ਜਦੋਂ ਬਚਪਨ ਹੈ, ਖਿਡੌਣਿਆਂ ਦੇ ਨਾਲ ਬੜਾ ਪਿਆਰ ਹੈ, ਪਰ ਜਦੋਂ ਬਚਪਨ ਤੋਂ ਕਿਸ਼ੋਰ ਅਵਸਥਾ ਵੱਲ ਗਿਆ ਤੇ ਉਹ ਖਿਡੌਣੇ ਜਿਹੜੇ ਸੀ ਆਟੋਮੈਟਿਕ ਆਪਣੇ ਆਪ ਹੀ ਛੱਡਦਾ ਗਿਆ ਤੇ ਹੁਣ ਜਿਹੜੀਆਂ ਅਸਲੀ ਦੂਜੀਆਂ ਚੀਜ਼ਾਂ ਨੇ ਉਧਰ ਇਹਦਾ ਰੁਝਾਨ ਹੈ। ਇਹਦਾ ਭਾਵ ਹੈ ਕਿ ਕਦੀ ਇਹਨੂੰ ਇਹਨਾਂ ਖਿਡੌਣਿਆਂ ਦੇ ਵਿੱਚੋਂ, ਖੇਡ ਮੱਲਣ ਦੇ ਵਿੱਚੋਂ ਜਿਹੜਾ ਉਹ ਰਸ ਆਉਂਦਾ ਸੀ, ਉਹ ਚੀਜ਼ਾਂ ਹੁਣ ਖਤਮ ਹੋ ਗਈਆਂ। ਹੁਣ ਹੋਰ ਜਿਹੜਾ ਕਿਸ਼ੋਰ ਅਵਸਥਾ ਵਾਲੀਆਂ ਚੀਜ਼ਾਂ ਨੇ ਉਹਨਾਂ ਨਾਲ ਪਿਆਰ ਹੈ। ਇਸ ਤੋਂ ਬਾਅਦ ਜਵਾਨੀ ਦੀ ਦਹਿਲੀਜ਼ 'ਤੇ ਆਉਂਦਾ, ਕਿਸ਼ੋਰ ਅਵਸਥਾ ਵਾਲੀਆਂ ਚੀਜ਼ਾਂ ਛੱਡ ਕੇ ਜਵਾਨੀ ਵੱਲ ਭੱਜਦਾ ਹੈ। ਜਵਾਨੀ ਤੋਂ ਅਧਖੜ ਤੇ ਅਧਖੜ ਤੋਂ ਬੁਢੇਪਾ। ਜਦੋਂ ਬੁਢੇਪਾ ਆ ਜਾਂਦਾ ਹੈ ਨਾ, ਜਿਹੜੀ ਗੱਲ ਇੱਥੇ ਸਤਿਗੁਰੂ ਕਹਿ ਰਹੇ ਨੇ, ਫਿਰ ਪਛਤਾਹੇ ਅਭਾਗਾ, ਅਖੀਰਲਾ ਸਮਾਂ ਆਉਂਦਾ ਏ। ਤੇ ਮੈਂ ਪਿਛਲੇ ਸਮੇਂ 'ਚ ਇਹ ਚੀਜ਼ ਵਾਚ ਰਿਹਾ ਸਾਂ, ਕਹਿੰਦੇ ਜਦੋਂ ਮਨੁੱਖ ਨੂੰ ਮੌਤ ਆਉਂਦੀ ਹੈ ਨਾ, ਤੇ ਉਹਦੇ ਅੰਦਰ ਮੌਤ ਦਾ ਡਰ ਨਹੀਂ ਹੁੰਦਾ। ਬੜੀ ਕਮਾਲ ਦੀ ਸਰਚ ਜਿਹੜੀ ਉਹ ਮੇਰੇ ਸਾਹਮਣੇ ਆਈ। ਅਸੀਂ ਜਿਉਂਦੇ ਹਾਂ ਨਾ ਅਜੇ, ਹੁਣ ਸਾਨੂੰ ਮੌਤ ਦੇ ਮੂੰਹ ਵਾਲੇ ਪਾਸੇ ਜਾਣਾ ਜੇ ਪੈ ਜਾਵੇ ਤੇ ਬੰਦਾ ਡਰਦਾ ਹੈ ਕਿ ਮੈਂ ਮਰਾਂ ਨਾ, ਜਿੰਨਾ ਚਿਰ ਇਹ ਪੂਰੀ ਹੋਸ਼ ਦੇ ਵਿੱਚ ਹੈ। ਪਰ ਜਦੋਂ ਅਖੀਰੀ ਪੜਾਅ, ਬਿਲਕੁਲ ਮੌਤ ਦਾ ਅਖੀਰੀ ਪੜਾਅ ਆ ਜਾਂਦਾ, ਕੁਝ ਸੈਕਿੰਡ ਜਾਂ ਕੁਝ ਮਿੰਟ ਰਹਿ ਜਾਂਦੇ ਨੇ, ਤੇ ਸਾਇੰਸ ਨੇ ਇਹ ਗੱਲ ਨੂੰ ਜਿਹੜਾ ਹੈ ਉਹ ਰਿਕਾਰਡ ਕੀਤਾ ਹੋਇਆ ਹੈ, ਜੋ ਉਹਨਾਂ ਦੇ ਸਾਹਮਣੇ ਸਰਚ ਆਈ। ਕਹਿੰਦੇ ਜਦੋਂ ਪਤਾ ਹੈ ਵੀ ਹੁਣ ਮੌਤ ਬਿਲਕੁਲ ਆ ਗਈ, ਉਦੋਂ ਮਨੁੱਖ ਮੌਤ ਤੋਂ ਡਰਦਾ ਨਹੀਂ, ਉਦੋਂ ਕੀਤੇ ਹੋਏ ਜਿਹੜੇ ਗੁਨਾਹ ਨੇ ਜਾਂ ਕਰਮ ਨੇ ਉਹਨਾਂ ਨੂੰ ਵਾਚਦਾ ਰਹਿੰਦਾ, ਮੈਂ ਆਹ ਵੀ ਕੀਤਾ, ਇਹਨੇ ਸਾਥ ਨਹੀਂ ਦਿੱਤਾ, ਆਹ ਵੀ ਕੀਤਾ, ਇਹਨੇ ਵੀ ਸਾਥ ਨਹੀਂ ਦਿੱਤਾ। ਇਹ ਮਨੋਵਿਗਿਆਨ ਦੀ ਸਰਚ ਹੈ। ਤੇ ਜਿਹੜੀ ਗੱਲ ਸਾਨੂੰ ਗੁਰਬਾਣੀ ਨੇ ਸਮਝਾਈ ਵੀ ਅਖੀਰਲੇ ਟਾਈਮ ਤੈਨੂੰ ਪਛਤਾਉਣਾ ਪਵੇਗਾ, ਉਹ ਗੱਲਾਂ ਅੱਜ ਕਿਤੇ ਨਾ ਕਿਤੇ ਜਿਹੜਾ ਏ ਉਹ ਸਾਇੰਸ ਸਿੱਧ ਕਰਦੀ ਪਈ ਹੈ। ਆਪਾਂ ਬਚਨ ਸਾਂਝਾ ਕਰਦੇ ਨੇ ਨਾ, ਅੰਤ ਕਾਲ ਜੋ ਲਕਸ਼ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੇ ਪ੍ਰੇਤ ਜੋਨ, ਲਕਸ਼ਮੀ ਸਿਮਰੈ ਇਹ ਸਰਪ ਜੋਨ ਵਲ ਵਲ ਉਤਰੈ। ਜਿਹੜਾ ਸਾਰੀ ਉਮਰ ਮਾਇਆ ਮਾਇਆ ਕਰਦਾ ਮਰ ਗਿਆ, ਹੁਣ ਸਾਰੀ ਉਮਰ ਸੋਚਦਾ ਅਖੀਰਲਾ ਜਿਹੜਾ ਸਮਾਂ ਹੈ ਨਾ, ਉਦੋਂ ਸੋਚਦਾ ਕਿ ਮੈਂ ਜਿਹਦੇ ਵਾਸਤੇ ਮਾਇਆ ਜੋੜੀ, ਪਰਿਵਾਰ ਵਾਸਤੇ, ਧੀਆਂ ਪੁੱਤਰਾਂ ਵਾਸਤੇ, ਉਹਨਾਂ ਨੇ ਤੇ ਸਾਥ ਹੀ ਕੋਈ ਨਹੀਂ ਦਿੱਤਾ। ਅੱਜ ਤੋਂ 10-20 ਸਾਲ ਪਹਿਲਾਂ, 50 ਸਾਲ ਪਹਿਲਾਂ ਇੱਦਾਂ ਹੁੰਦਾ ਸੀ, ਘਰ ਦਾ ਬਜ਼ੁਰਗ ਮਰਨ ਲੱਗਦਾ ਸੀ ਤੇ ਬੰਦਾ ਕੋਲ ਹੁੰਦਾ ਸੀ। ਹੁਣ ਤੇ ਇਹ ਵੀ ਸਿਸਟਮ ਖਤਮ ਹੋ ਗਿਆ ਹੈ। ਅੱਗੇ ਕਹਿੰਦੇ ਸੀ ਵੀ ਪੁੱਤ ਨੇ ਦੋ ਚਮਚੇ ਮੂੰਹ 'ਚ ਪਾਣੀ ਪਾਉਣਾ ਹੈ, ਹੁਣ ਤੇ ਪਾਣੀ ਵੀ ਨੌਕਰ ਪਾਉਂਦੇ ਨੇ ਤੁਹਾਡੇ ਮੂੰਹਾਂ ਦੇ ਵਿੱਚ ਮਰਨ ਵੇਲੇ। ਬੰਦਾ ਤੇ ਧੀਆਂ ਪੁੱਤ ਤੇ ਹੈ ਹੀ ਕੋਈ ਨਹੀਂ ਇੱਥੇ ਕੋਲ। ਇਹ ਅੱਜ ਸਾਡਾ ਹਾਲਾਤ ਬਣਦੇ ਜਾ ਰਹੇ ਨੇ। ਬੰਦਾ ਅਖੀਰ ਦੇ ਸਮੇਂ ਤੇ ਪਛਤਾਉਂਦਾ, ਮੈਂ ਕਿਹਦੇ ਵਾਸਤੇ ਸਾਰਾ ਕੁਝ ਜੋੜਿਆ। ਪਰ ਸਾਡੀ ਇੱਕ ਫਿਤਰਤ ਹੈ, ਅਸੀਂ ਉਹਨੂੰ ਕੈਲਕੂਲੇਸ਼ਨ ਉਦੋਂ ਕਰਦੇ ਹਾਂ ਜਦੋਂ ਸਮਾਂ ਨਿਕਲ ਜਾਂਦਾ। ਜੇ ਕਿਤੇ ਪਹਿਲਾਂ ਕੀਤੀ ਹੁੰਦੀ, ਪਹਿਲਾਂ ਵਾਚਿਆ ਹੁੰਦਾ ਤੇ ਇਸ ਪਾਸੇ ਨਹੀਂ ਸੀ ਜਾਣਾ ਪੈਣਾ।
ਤੇ ਸਤਿਗੁਰੂ ਜੀ ਅੱਜ ਸਮਝਾ ਰਹੇ ਨੇ, ਕਹਿਣ ਲੱਗੇ ਤੈਨੂੰ ਫਿਰ ਪਛਤਾਉਣਾ ਪੈਣਾ ਜਿਹੜੇ ਰਸਾਂ ਦੇ ਵਿੱਚ ਤੂੰ ਲੱਗਾ ਹੋਇਆ। ਇਹ ਕੋਠੀਆਂ ਕਾਰਾਂ ਨੇ, ਇਹ ਧਨ ਦੌਲਤ ਨੇ ਨਾਲ ਨਹੀਂ ਜਾਣਾ ਹੈ, ਇਹ ਲੋੜ ਨੇ ਸਰੀਰ ਦੀ, ਪਰ ਇਹਨਾਂ ਦੇ ਵਿੱਚ ਸੁਰਤ ਖਚਤ ਨਾ ਕਰ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਤੇ ਕਬੀਰ ਸਾਹਿਬ ਦਾ ਜਿਹੜਾ ਮੈਂ ਬਚਨ ਸਾਂਝਾ ਕਰ ਰਿਹਾ, ਕਹਿਣ ਲੱਗੇ ਜਿੱਥੇ ਮੈਂ ਕੱਲ੍ਹ ਵੀ ਕਿਹਾ ਸੀ ਧਾਰਮਿਕ ਪੁਰਸ਼ ਵੀ ਜਿਹੜਾ ਏ, ਜਿੱਥੇ ਆਮ ਬੰਦਾ ਖਚਤ ਹੈ, ਉੱਥੇ ਧਾਰਮਿਕ ਪੁਰਸ਼ ਵੀ ਇਹਨਾਂ ਚੀਜ਼ਾਂ 'ਚ ਉਲਝਿਆ ਹੋਇਆ ਹੈ। ਈਰਖਾ ਜਿਹੜੀ ਹੈ, ਹਉਮੈ ਜਿਹੜੀ, ਇਹ ਬਾਹਰ ਹੀ ਨਹੀਂ ਹੁੰਦੀ, ਇਹ ਧਰਮ ਦੀ ਦੁਨੀਆ 'ਚ ਵੀ ਹੁੰਦੀ ਹੈ। ਬੰਦਾ ਧਰਮ ਦੀ ਦੁਨੀਆ 'ਚ ਵੀ ਇੱਕ ਦੂਜੇ ਤੋਂ ਈਰਖਾ ਕਰਦਾ ਹੈ। ਧਰਮ ਦੀ ਦੁਨੀਆ ਵੀ ਹਉਮੈ ਲੈ ਕੇ ਬੰਦੇ ਨੂੰ ਮਾਰ ਦਿੰਦੀ ਹੈ। ਤੇ ਇਹਦੇ ਨਾਲ ਇੱਕ ਹੋਰ ਬੇਨਤੀ ਕਰ ਜਾਵਾਂ, ਜਿਹੜਾ ਮੈਂ ਬਚਨ ਸਾਂਝਾ ਕਰ ਰਿਹਾ, ਕਹਿਣ ਲੱਗੇ ਭੰਡੀਆ ਕਵਨ ਕੁਮਤ ਤੁਮ ਲਾਗੇ। ਮੈਂ ਕੱਲ੍ਹ ਵੀ ਕਿਹਾ ਸੀ ਇਹ ਧਰਮੀ ਪੁਰਸ਼ ਨੂੰ ਕਿਹਾ ਜਾ ਰਿਹਾ ਨਾ, ਪੰਡਤ ਦਾ ਕੰਮ ਵਿਦਵਾਨ ਹੈ, ਉਹਦਾ ਕੰਮ ਕਥਾ ਕਹਾਣੀਆਂ ਦਾ ਹੈ। ਹੁਣ ਗਿਆਨ ਵੀ ਕਈ ਵਾਰੀ ਮਨੁੱਖ ਨੂੰ ਹੰਕਾਰ ਵਾਲੇ ਪਾਸੇ ਲੈ ਜਾਂਦਾ ਹੈ। ਤੇ ਇੱਕ ਕਬੀਰ ਸਾਹਿਬ ਦਾ ਬੜਾ ਪਿਆਰਾ ਸ਼ਲੋਕ ਹੈ, ਕਹਿਣ ਲੱਗੇ ਜਦੋਂ ਕਈ ਵਾਰੀ ਗਿਆਨ ਜਿਹੜਾ ਹੈ ਨਾ ਉਹ ਬੰਦੇ ਨੂੰ ਲੈ ਬੈਠਦਾ ਹੈ, ਲੋੜ ਤੋਂ ਵੱਧ ਭਾਰ ਜਿਹੜਾ ਹੈ ਨਾ ਉਹ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦਾ। ਕਿਤੇ ਵੀ ਤਜਰਬਾ ਕਰ ਲਿਓ, ਸਿਆਣਿਆਂ ਨੇ ਕਹਾਵਤਾਂ ਬਣਾਈਆਂ ਨੇ ਕਿ ਹੌਲਾ ਭਾਰ ਸਾਥ ਦੇ ਮੂਹਰੇ। ਜਿੰਨਾ ਭਾਰ ਘੱਟ ਹੋਵੇਗਾ ਓਨਾ ਤੁਰਨਾ ਜ਼ਿਆਦਾ ਸੌਖਾ ਹੈ। ਜਿੰਨਾ ਤੁਸੀਂ ਮੋਹ ਮਮਤਾ ਦਾ, ਜਿੰਨਾ ਤੁਸੀਂ ਦੁਨਿਆਵੀ ਪਦਾਰਥਾਂ ਦਾ, ਜਿੰਨਾ ਜ਼ਿੰਮੇਵਾਰੀਆਂ ਦਾ ਭਾਰ ਘੱਟ ਰੱਖੋਗੇ, ਓਨਾ ਹੀ ਜਿਹੜਾ ਉਹ ਰੱਬ ਵਾਲੇ ਪਾਸੇ ਤੁਰਨਾ ਜ਼ਿਆਦਾ ਸੌਖਾ ਹੋ ਗਿਆ। ਇਹ ਚੀਜ਼ਾਂ ਸਾਨੂੰ ਮੋਹ ਮਮਤਾ ਤੁਰਨ ਨਹੀਂ ਦਿੰਦੀਆਂ ਰੱਬ ਵਾਲੇ ਪਾਸੇ ਨੂੰ। ਤੇ ਜਿਹੜਾ ਕਬੀਰ ਸਾਹਿਬ ਦਾ ਬਚਨ ਕਹਿਣ ਲੱਗਾ ਸਾਂ, ਕਹਿਣ ਲੱਗੇ ਕਿ ਜੰਗਲ ਦੇ ਵਿੱਚ ਲੱਕੜਾਂ ਦੀ ਝੌਂਪੜੀ ਪਾਈ ਹੋਈ ਹੈ ਵਿਦਵਾਨਾਂ ਨੇ, ਕਿਸੇ ਨੇ। ਉਹਦੇ ਵਿੱਚ ਵਿਦਵਾਨ ਵੀ ਰਹਿੰਦੇ ਨੇ ਤੇ ਦੋ ਚਾਰ ਮੇਰੇ ਵਰਗੇ ਮੂਰਖ ਵੀ ਨੇ। ਹੁਣ ਅਚਾਨਕ ਕੀ ਹੋਇਆ ਕਿ ਜੰਗਲ ਦੇ ਵਿੱਚ ਉਸ ਝੌਂਪੜੀ ਨੂੰ ਅੱਗ ਲੱਗ ਗਈ, ਲੱਕੜ ਦੀ ਨੂੰ, ਲੱਕੜ ਦੀ ਸੀ, ਸਾਰੇ ਪਾਸੇ ਅੱਗ ਬੜੀ ਛੇਤੀ ਫੈਲੀ। ਤੇ ਜਦੋਂ ਅੱਗ ਲੱਗ ਗਈ, ਜਿਹੜੇ ਵਿਦਵਾਨ ਨੇ ਹੁਣ ਉਹ ਆਪਣੀ ਜਿਹੜੀ ਹੈ ਉਹ ਬਿਰਤੀ ਦਾ ਇਸਤੇਮਾਲ ਕਰਕੇ ਜਿਹੜਾ ਏ ਉਹ ਹਿਸਾਬ ਕਿਤਾਬ ਲਾ ਰਹੇ ਨੇ ਵੀ ਅੱਗ ਲੱਗੀ ਕਿਵੇਂ ਹੈ। ਕੋਈ ਆਖਦਾ ਹੈ ਕਿ ਲੱਕੜ ਦੇ ਨਾਲ ਲੱਕੜ ਟਕਰਾਈ ਹੋਵੇਗੀ, ਕੋਈ ਆਖਦਾ ਕੋਈ ਗੈਸ, ਕੋਈ ਆਖਦਾ ਕੋਈ ਬਾਹਰੋਂ ਲਾ ਗਿਆ ਹੋਵੇਗਾ, ਵੱਖੋ ਵੱਖ ਵਿਦਵਾਨ ਆਪਣੇ ਹਿਸਾਬ ਦੇ ਨਾਲ ਤਜਰਬਾ ਕਰ ਰਹੇ ਨੇ ਇਹ ਅੱਗ ਲੱਗੀ ਕਿਵੇਂ ਹੈ, ਕਿੰਨੇ ਕੁ ਚਿਰ 'ਚ ਫੈਲੇਗੀ। ਤੇ ਜਿਹੜੇ ਮੂਰਖ ਬੈਠੇ ਸਨ ਕਹਿੰਦੇ ਛੱਡੋ, ਹਿਸਾਬ ਕਿਤਾਬ ਬਾਅਦ 'ਚ ਲਾਵਾਂਗੇ, ਜਿਹਨੇ ਲਾਈ ਉਹਨੂੰ ਬਾਅਦ 'ਚ ਫੜਾਂਗੇ, ਪਹਿਲਾਂ ਆਪਣੀ ਜਾਨ ਬਚਾਓ। ਉਹਨਾਂ ਮਾਰੀਆਂ ਛਾਲਾਂ, ਲੱਕੜਾਂ ਤੋੜ ਕੇ ਤੇ ਬਾਹਰ ਨਿਕਲ ਕੇ ਜਾਨ ਬਚਾ ਕੇ ਆਓ ਗਏ। ਇਹ ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਕੋਠੀ ਕਾਠ ਕੀ ਦਹਿ ਦਿਸ ਲਾਗੀ ਆਗ, ਪੰਡਤ ਪੰਡਤ ਜਲ ਮੂਏ ਮੂਰਖ ਉਬਰੇ ਭਾਗ। ਪੰਡਤ ਉਹ ਅੰਦਰ ਅੱਗ ਲਪੇਟ 'ਚ ਲੈ ਲੇ, ਬੰਦਾ ਫਿਰ ਕਿੱਥੋਂ ਬਚਦਾ ਹੈ? ਕਈ ਵਾਰੀ ਧਰਮ ਦਾ ਗਿਆਨ ਵੀ ਮੈਨੂੰ ਬਖਸ਼ਿਆ ਜੇ, ਕਈ ਵਾਰੀ ਬਹੁਤਾ ਗਿਆਨ ਵੀ ਮਨੁੱਖ ਨੂੰ ਗਾਂਹ ਨਹੀਂ ਵਧਣ ਦਿੰਦਾ।
ਬਹੁਤ ਜ਼ਿਆਦਾ ਤਰਕ ਤੁਸੀਂ ਕਰ ਲਓਗੇ ਨਾ, ਉਹ ਤੁਹਾਨੂੰ ਕਦੀ ਨਹੀਂ ਗਾਂਹ ਜਾਣ ਦਿੰਦਾ। ਅੱਜ ਮਨੁੱਖ, ਮੈਂ ਕੱਲ੍ਹ ਵੀ ਕਿਹਾ ਸੀ, ਮੇਰੀ ਗੱਲ ਹੋਈ ਕਿਸੇ ਨਾਲ ਜੀ, ਮਨੁੱਖ ਅੱਜ ਦੁਖੀ ਹੈ, ਉਹ ਗਿਆਨ ਦੇ ਕਰਕੇ ਦੁਖੀ ਹੈ। ਤੁਸੀਂ ਸਿਆਣੇ ਬੈਠੇ ਜੇ, ਇੱਕ ਦੋ ਨੁਕਤਾ ਤੁਹਾਡੇ ਸਾਹਮਣੇ ਰੱਖ ਦੇਣਾ ਸਿਰਫ ਵੀ ਜ਼ਿਆਦੀ ਵਿਦਵਤਾ ਵੀ ਸਾਡਾ ਵਿਨਾਸ਼ ਦਾ ਕਾਰਨ ਬਣਦੀ ਹੈ। ਅੱਜ ਜਿੰਨੇ ਪੜ੍ਹੇ ਲਿਖੇ ਲੋਕ ਨੇ ਨਾ, ਓਨੀਆਂ ਸਾਨੂੰ ਜ਼ਿਆਦੀਆਂ ਬਿਮਾਰੀਆਂ ਨੇ, ਸਟੰਟ ਬੜਿਆਂ ਨੂੰ ਪੈਂਦੇ ਨੇ। ਤੁਸੀਂ ਤਜਰਬਾ ਕਰਿਓ, ਸਾਡੇ ਘਰਾਂ 'ਚ ਕੂੜੇ ਵਾਲੇ ਆਉਂਦੇ ਨੇ, ਨੌਕਰ ਕੰਮ ਕਰਦੇ ਨੇ, ਹੋਰ ਜਿਹੜੇ ਨੇ ਉਹ ਨਿੱਕੇ ਮੋਟੇ ਕੰਮ ਕਰਨ ਵਾਲੇ ਆਮ ਗਰੀਬ ਲੋਕ ਆਉਂਦੇ ਨੇ। ਕਦੀ ਉਹਨਾਂ ਨੂੰ ਸਟੰਟ ਪੈਂਦੇ ਵੇਖੇ ਤੁਸੀਂ? ਕਦੀ ਨਹੀਂ ਪੈਣਗੇ। ਕਰੋਨਾ ਦੇ ਵਿੱਚ ਨੌਕਰੀਆਂ ਵਾਲੇ ਗਏ, ਰਕਸ਼ੇ ਵਾਲਾ ਕੋਈ ਮਰਦਾ ਵੇਖਿਆ? ਇਹ ਕਦੀ ਵੀ ਇਸ ਚੀਜ਼ ਦਾ ਤਜਰਬਾ ਕਰਿਓ ਵੀ ਜੇ ਇੱਕ ਚੰਗੇ ਭਲੇ ਬੰਦੇ ਨੂੰ, ਪੜ੍ਹੇ ਲਿਖੇ ਨੂੰ ਸਟੰਟ ਪੈ ਰਹੇ ਨੇ ਤੇ ਗਰੀਬ ਨੂੰ ਕਿਉਂ ਨਹੀਂ ਪੈ ਰਹੇ? ਇਹਦੇ ਪਿੱਛੇ ਕਾਰਨ ਹੀ ਤੁਹਾਡਾ ਗਿਆਨ ਹੈ, ਕਿਉਂਕਿ 95% ਸਬਕੌਂਸ਼ੀਅਸ ਕੰਮ ਕਰਦਾ ਹੈ। ਜਿਹੜੀਆਂ ਚੀਜ਼ਾਂ ਸਾਨੂੰ ਜ਼ਿਆਦਾ ਗਿਆਨ ਲੈ ਕੇ ਬਹਿੰਦੀਆਂ ਨੇ, ਬਿਮਾਰੀਆਂ ਵੀ ਜ਼ਿਆਦੀਆਂ ਹੀ ਨੇ। ਪਿੰਡਾਂ ਵਾਲਿਆਂ ਦੀਆਂ ਗਿਣੀਆਂ ਚੁਣੀਆਂ ਬਿਮਾਰੀਆਂ ਹੁੰਦੀਆਂ ਨੇ, ਕਿਸੇ ਦਾ BP ਵੱਧ ਗਿਆ, ਕਿਸੇ ਦਾ ਘਟ ਗਿਆ, ਸਿਰ ਪੀੜ ਹੋ ਗਈ, ਢਿੱਡ ਪੀੜ, ਜਾਂ ਇੱਕ ਸਾਡੇ ਕੋਲ ਪੁਰਾਣਾ ਜਿਹਾ ਸ਼ਬਦ ਹੈ ਜੀ, ਸਰੀਰ ਟੁੱਟਦਾ ਭੱਜਦਾ ਹੈ। ਉਹ ਡਾਕਟਰ ਵੀ ਥੈਲਾ ਛਾਪ ਉਹੋ ਜਿਹੇ ਹੁੰਦੇ ਨੇ, ਇੱਕ ਅੱਧੀ ਗੋਲੀ ਦੇ ਦਿੰਦੇ ਨੇ, ਉਹ ਸਾਰਾ ਕੁਝ ਸੈੱਟ ਹੋ ਜਾਂਦਾ ਹੈ। ਹਸਪਤਾਲ ਪੜ੍ਹਿਆਂ ਲਿਖਿਆਂ ਦੇ ਨਾਲ ਭਰੇ ਨੇ। ਤੇ ਧਰਮ ਦੀ ਦੁਨੀਆ ਦੇ ਵਿੱਚ ਵੀ ਜਿਹੜੇ ਬੰਦੇ ਨੂੰ ਬਹੁਤਾ ਕੱਖ ਨਹੀਂ ਨਾ ਪਤਾ, ਉਹ ਕਈ ਵਾਰੀ ਰੱਬ ਰੱਬ ਕਰਕੇ ਰੱਬ ਦੇ ਨਾਲ ਸੁਰਤ ਜੋੜੀ ਫਿਰਦਾ। ਸਾਡੇ ਵਰਗੇ ਰਾਹ ਦੇ ਵਿੱਚ ਬਸ ਟ੍ਰੈਫਿਕ ਪੁਲਿਸ ਵਾਂਗ ਰਸਤਾ ਹੀ ਲੋਕਾਂ ਨੂੰ ਦੱਸਣ ਤੇ ਲੱਗੇ ਹੋਏ ਨੇ। ਇੱਕ ਅੰਮ੍ਰਿਤ ਬਾਣੀ ਦਾ ਬਚਨ ਹੈ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਸੋ ਇਸ ਕਰਕੇ ਮੈਂ ਕੱਲ੍ਹ ਵੀ ਕਿਹਾ ਸੀ, ਗਿਆਨ ਹਾਸਲ ਕਰੋ, ਪਰ ਇੰਨਾ ਵੀ ਗਿਆਨ ਹਾਸਲ ਨਾ ਕਰ ਲਓ ਕਿ ਉਹ ਤੁਹਾਡੇ ਬੋਝ ਦਾ ਕਾਰਨ ਬਣ ਜੇ, ਤੁਹਾਨੂੰ ਰੱਬ ਵਾਲੇ ਪਾਸੇ ਨਾ ਤੁਰਨ ਦੇਵੇ। ਦੁਨੀਆ ਦੇ ਉੱਤੇ ਜਿੰਨੇ ਵੀ ਨਾਸਤਕ ਹੋਏ ਨੇ, ਸਾਰੇ ਹੀ ਪੜ੍ਹੇ ਲਿਖੇ ਲੋਕ ਹੋਏ ਨੇ। ਆਮ ਬੰਦਾ ਨਾਸਤਕ ਨਹੀਂ ਹੋਇਆ। ਅਜੇ ਵੀ ਕੋਈ ਦੋ ਚਾਰ ਹੈਗੇ ਨੇ ਜਿਨ੍ਹਾਂ ਦੀ ਇੰਟਰਵਿਊ ਆਉਂਦੀ ਹੈ ਸੋਸ਼ਲ ਮੀਡੀਆ ਤੇ, ਬੜੀਆਂ ਕਿਤਾਬਾਂ ਪੜ੍ਹੀਆਂ ਨੇ। ਇੱਕ ਆਪਣੇ ਵੀ ਸਰਦਾਰ ਬੰਦਾ ਹੈ, ਉਹਨੇ ਪਤਾ ਨਹੀਂ 32 ਕੇ ਕਿੰਨੀਆਂ ਵਿਚਾਰੇ ਨੇ MA ਕੀਤੀਆਂ ਨੇ। ਪੜ੍ਹੀ ਗਿਆ ਸਾਰੀ ਉਮਰ, ਪੜ੍ਹੀ ਗਿਆ, ਪੜ੍ਹੀ ਗਿਆ, ਪੜ੍ਹੀ ਗਿਆ, ਹੁਣ ਆਣ ਕੇ ਰੱਬ ਤੇ ਤਰਕ ਕਰਦਾ, ਐਵੇਂ ਮੱਥਾ ਮਾਰੀ ਗਿਆ। ਬਹੁਤਾ ਵੀ ਜਿਹੜਾ, ਇਹਦਾ ਹੁਣ ਅਰਥ ਦੂਸਰਾ ਨਹੀਂ ਕਰਨਾ ਵੀ ਮੈਂ ਵਿੱਦਿਆ ਨੂੰ ਮਾੜਾ ਕਹਿ ਰਿਹਾ। ਬਾਣੀ ਕਹਿੰਦੀ ਹੈ ਜਾਂ ਧਰਮ ਕਹਿੰਦਾ ਹੈ ਸਾਨੂੰ ਵਿੱਦਿਆ ਗ੍ਰਹਿਣ ਕਰਨੀ ਚਾਹੀਦੀ ਹੈ, ਪਰ ਸਿਰਫ ਮੈਂ ਇਹ ਬੇਨਤੀ ਕਰ ਰਿਹਾ, ਵਿੱਦਿਆ ਦਾ ਪਹਾੜ ਨਾ ਬਣ ਜਾਵੇ। ਗਿਆਨ ਹਾਸਲ ਕਰੋ, ਕਿਤੇ ਇਹ ਗਿਆਨ ਹੰਕਾਰ ਨਾ ਬਣ ਜਾਵੇ। ਜੇ ਹੰਕਾਰ ਬਣ ਗਿਆ ਤੇ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਤੂੰ ਜਿੰਨਾ ਮਰਜ਼ੀ ਪੜ੍ਹੀ ਜਾ, ਐਵੇਂ ਗੱਡੇ ਲੱਦਣ ਵਾਲੀ ਗੱਲ ਹੈ।
ਅੱਜ ਪੜ੍ਹ ਪੜ੍ਹ ਕੇ ਵੀ ਜੇਤਾ ਪੜ੍ਹਿਆ ਤੇਤਾ ਕੜਿਆ, ਉਹ ਬੰਦਾ ਅੰਦਰੋਂ ਅੰਦਰੀ ਜਿਹੜਾ ਉਹ ਰਿੱਝਦਾ ਰਹਿੰਦਾ, ਜਿਵੇਂ ਸੱਪ ਨਹੀਂ ਵਿਸ ਘੋਲਦਾ ਰਹਿੰਦਾ। ਪੜ੍ਹਿਆਂ ਦਾ ਸਾਡਾ ਬਹੁਤਿਆਂ ਦਾ ਉਹ ਹਾਲ ਹੈ। ਕਬੀਰ ਸਾਹਿਬ ਕਹਿਣਗੇ, ਭੰਡੀਆ ਕਵਨ ਕੁਮਤ ਤੁਮ ਲਾਗੇ। ਜੇ ਨਾਮ ਨਹੀਂ ਜਪਿਆ, ਕਹਿਣਗੇ ਬੂਢੋ ਗਏ ਪਰਵਾਰ ਸਕਲ ਸਿਉ ਰਾਮ ਨਾ ਜਪੋ ਅਭਾਗੇ। ਹੇ ਜੀਵ, ਤੂੰ ਅਭਾਗੇ ਪ੍ਰਮਾਤਮਾ ਦਾ ਨਾਮ ਨਹੀਂ ਜਪਦਾ ਤੇ ਇਹਨਾਂ ਗ੍ਰੰਥਾਂ ਨੇ, ਇਹਨਾਂ ਵਿਦਿਆ ਨੇ ਤੈਨੂੰ ਗਾਂਹ ਨਹੀਂ ਤੁਰਨ ਦੇਣਾ। ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਬਚਨ ਹੈ। ਆਪਾਂ ਇਹ ਚੀਜ਼ ਸਾਂਝੀ ਕਰ ਰਹੇ ਹਾਂ। ਮਨ ਰੇ ਸਮਝ ਕਵਨ ਮਤ ਲਾਗਾ, ਕਿਹੜੀ ਭੈੜੀ ਮੱਤ ਚ ਲੱਗ ਗਿਆ, ਹੋਸ਼ ਕਰ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਮਨ ਰੇ ਕੌਣ ਕੁਮਤ ਤੈਂ ਲੀਨੀ। ਹੇ ਮਨਾ, ਕਿਹੜੀ ਭੈੜੀ ਮੱਤ ਤੂੰ ਗ੍ਰਹਿਣ ਕਰਕੇ ਬੈਠ ਚੁੱਕਾ ਹੋਇਆ। ਇੱਕ ਬੰਦਾ ਉਹ ਹੈ ਜਿਹਨੂੰ ਧਰਮ ਦਾ ਗਿਆਨ ਨਹੀਂ, ਉਹ ਮੰਨਿਆ ਜਾ ਸਕਦਾ ਹੈ। ਇੱਕ ਉਹ ਹੈ ਜਿਹਦੇ ਕੋਲ ਦਿਮਾਗ ਨਹੀਂ, ਜਿਹਨੂੰ ਸੋਝੀ ਨਹੀਂ ਚੰਗੇ ਮਾੜੇ ਦੀ, ਉਹ ਮੰਨਿਆ ਜਾ ਸਕਦਾ ਹੈ। ਪਰ ਜਿਹਨੂੰ ਸਾਰੀ ਚੀਜ਼ ਦੀ ਸੋਝੀ ਹੈ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਪੁਸਲਾਤ ਹਾਥ ਦੀਪਕ ਕੂਏ ਪੜੇ। ਅੰਨ੍ਹਾ ਮਨੁੱਖ ਜਿਹੜਾ ਉਹ ਖੂਹ ਦੇ ਵਿੱਚ ਡਿੱਗ ਪਵੇ, ਟੋਏ ਦੇ ਵਿੱਚ ਡਿੱਗ ਕੇ ਠੇਡਾ ਖਾ ਜਾਵੇ, ਇਹ ਮੰਨਿਆ ਜਾ ਸਕਦਾ ਹੈ। ਪਰ ਸੁਜਾਖਾ ਮਨੁੱਖ ਜਿਹਦੇ ਹੱਥ ਦੇ ਵਿੱਚ ਦੀਵਾ ਏ, ਉਹ ਵੀ ਟੋਏ ਦੇ ਵਿੱਚ ਡਿੱਗ ਪਵੇ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ। ਇੱਕ ਉਹ ਬਿਰਤੀ, ਤੁਹਾਨੂੰ ਪਤਾ ਆਪਾਂ ਪਸ਼ੂ ਸ਼ਬਦ ਵਰਤਦੇ, ਡੰਗਰ ਇਹ ਤਾਂ ਵਰਤਦੇ, ਇਹਨਾਂ ਦਾ ਦਿਮਾਗ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਤੇ ਜਿਹੜਾ ਦਿਮਾਗ ਦਾ ਇਸਤੇਮਾਲ ਨਹੀਂ ਕਰਦਾ, ਉਹਨਾਂ ਦੇ ਉੱਤੇ ਕਰਮਾਂ ਦੇ ਬੰਧਨ ਨਹੀਂ ਬਣਦੇ। ਜਿਹੜੇ ਪਸ਼ੂ ਪੰਛੀ ਜਾਨਵਰ ਨੇ ਨਾ, ਇਹਨਾਂ ਦੇ ਕਰਮਾਂ ਦੇ ਬੰਧਨਾਂ ਦੇ ਕਰਕੇ ਇਹਨਾਂ 'ਚ ਇਹ ਨਹੀਂ ਫਸਦੇ, ਜਿਹਦੇ ਕਰਕੇ ਇਹ ਪਾਪ ਜਾਂ ਪੁੰਨ ਵਾਲੇ ਪਾਸੇ ਨਹੀਂ ਤੁਰਦੇ। ਪਾਪ ਪੁੰਨ ਵੱਲ ਉਹ ਤੁਰੇਗਾ ਜਿਹਦਾ ਦਿਮਾਗ ਕੰਮ ਕਰਦਾ ਹੈ, ਸਹੀ ਜਾਂ ਗਲਤ ਵਾਲੇ ਪਾਸੇ ਨੂੰ ਵਾਚਦਾ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਮਨ ਰੇ, ਹੇ ਮਨਾ ਹੋਸ਼ ਕਰ, ਕਵਨ ਕੁਮਤ ਤੈਂ ਲੀਨੀ। ਕੀ ਕੀਤਾ? ਕਹਿਣ ਲੱਗੇ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਹੁਣ ਸਾਰੀ ਉਮਰ ਜਿਹੜਾ ਸੀ ਉਹ ਵੈਸ਼ਿਆ ਪੁਣੇ ਵਾਲੇ ਪਾਸੇ ਕੱਢ ਦਿੱਤੀ, ਸਾਰੀ ਉਮਰ ਨਿੰਦਿਆ ਵਾਲੇ ਪਾਸੇ ਕਰ ਦਿੱਤੀ। ਪਰ ਦਾਰਾ ਨਿੰਦਿਆ ਰਸ ਰਚਿਓ, ਬਸ ਇਹਨਾਂ ਰਸਾਂ ਦੇ ਵਿੱਚ ਹੀ ਕੱਢੀ ਗਿਆ। ਅੱਖਾਂ ਵਿਕਾਰਾਂ ਵੱਲ ਚਲੀਆਂ ਗਈਆਂ, ਕੰਨ ਨਿੰਦਿਆ ਵਾਲੇ ਪਾਸੇ ਚਲੇ ਗਏ। ਸਤਿਗੁਰੂ ਕਹਿਣ ਲੱਗੇ, ਰਾਮ ਭਗਤ ਨਹਿ ਕੀਨੀ, ਕਿਤੇ ਟਿਕ ਕੇ ਬੈਠ ਕੇ ਚਾਰ ਘੜੀਆਂ ਜਿਹੜਾ ਉਹ ਗੁਰੂ ਗੁਰੂ ਨਹੀਂ ਜਪਿਆ। ਮਨ ਰੇ ਕਵਨ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਅੱਗੇ ਕਹਿਣ ਲੱਗੇ, ਮੁਕਤ ਪੰਥ ਜਾਣਿਓ ਤੈ ਨਾਹਨ। ਕਹਿੰਦੇ ਮੁਕਤੀ ਦਾ ਪੰਥ ਦਾ ਅਰਥ ਹੁੰਦਾ ਰਸਤਾ, ਮਾਰਗ। ਮੁਕਤੀ ਦਾ ਰਾਹ ਨਹੀਂ ਤੂੰ ਵੇਖਿਆ। ਸਿਆਣਪ ਤੇ ਇਹ ਹੈ ਨਾ, ਬਾਣੀ ਕਹਿੰਦੀ ਹੈ, ਦੇ ਲੰਮੀ ਨਦਰ ਨਿਹਾਲੀਏ। ਸਾਨੂੰ ਗਾਂਹ ਵੀ ਵੇਖਣਾ ਚਾਹੀਦਾ, ਮੈਂ ਆਪਣੇ ਫਿਊਚਰ 'ਚ ਗਾਂਹ ਕਰਨਾ ਕੀ ਹੈ।
ਅਸੀਂ ਦੁਨਿਆਵੀ ਪੱਖ ਲੰਮਾ ਵੇਖ ਕੇ ਚੱਲਦੇ ਹਾਂ। ਵੇਖੋ, ਬੜੀ ਕਮਾਲ ਦੀ ਗੱਲ ਹੈ, ਇੱਕ ਖਿੰਨ ਮੇਰੇ ਦਿਮਾਗ 'ਚ ਆ ਗਈ। ਜਿਹਦੇ ਬਾਰੇ ਬਾਣੀ ਨੇ ਕਿਹਾ ਵੀ ਪਰਮਾਤਮਾ ਲੱਗਾ ਹੋਇਆ ਹੈ ਕਾਰਜ ਲਈ, ਉਹਦੇ ਬਾਰੇ ਅਸੀਂ ਲੰਮਾ ਸੋਚਦੇ ਹਾਂ। ਜਿਹਦੇ ਬਾਰੇ ਲੰਮਾ ਸੋਚਣ ਨੂੰ ਕਿਹਾ, ਉਹਦੇ ਬਾਰੇ ਅਸੀਂ ਸੋਚਦੇ ਕੋਈ ਨਹੀਂ। ਅੰਮ੍ਰਿਤ ਬਾਣੀ ਨੇ ਕਿਹਾ, ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਤੂੰ ਰੋਟੀ ਦੀ ਪਰਵਾਹ ਨਾ ਕਰੀਂ, ਜਿਹੜੇ ਆਹਰ 'ਚ ਤੂੰ ਉਲਝਿਆ ਨਾ, ਉਹਦੇ ਵਿੱਚ ਪਰਮਾਤਮਾ ਆਪ ਹੀ ਲੱਗਾ ਹੋਇਆ ਤੇਰੇ ਰਿਜ਼ਕ ਦਾ ਪ੍ਰਬੰਧ ਕਰਨ ਵਾਸਤੇ। ਤੇ ਤੂੰ ਕਰਨਾ ਕੀ ਸੀ? ਤੂੰ ਕਰਨਾ ਸੀ ਪਰਮਾਤਮਾ ਦਾ ਨਾਮ ਜਪਣਾ ਸੀ। ਇਹ ਵੇਖਣਾ ਸੀ ਕਿ ਮੈਂ ਕਿਹੜਾ ਕਰਮ ਕਰਾਂ ਤੇ ਕਿਹੜਾ ਨਾ ਕਰਾਂ। ਕਰਮਾਂ ਦੇ ਨਾਲ ਜਿਹੜਾ ਸੀ ਉਹ ਪਰਮਾਤਮਾ ਤੱਕ ਪਹੁੰਚਦਾ, ਉਧਰਲੇ ਪਾਸੇ ਸਾਡਾ ਧਿਆਨ ਨਹੀਂ ਗਿਆ। ਸਤਿਗੁਰੂ ਕਹਿਣ ਲੱਗੇ, ਪਰ ਮੁਕਤ ਪੰਥ ਜਾਣਿਓ ਤੈ ਨਾਹਨ। ਕਹਿੰਦੇ ਮੁਕਤੀ ਦਾ ਰਾਹ ਤੂੰ ਵਾਚਣ ਦਾ ਯਤਨ ਨਹੀਂ ਕੀਤਾ। ਧਨ ਜੋਰਨ ਕਉ ਧਾਇਆ। ਸਾਰੀ ਉਮਰ ਪੈਸਾ ਹੀ ਜੋੜਦਾ ਰਿਹਾ, ਸਾਰੀ ਉਮਰ ਨੋਟਾਂ ਦੇ ਵਿੱਚ ਹੀ ਕੱਢ ਦਿੱਤੀ। ਹੁਣ ਇੱਥੇ ਇੱਕ ਮੈਂ ਬੇਨਤੀ ਕਰ ਦੇਣਾ, ਪੈਸਾ ਕਿਰਤ ਕਰਨੀ ਨਹੀਂ ਸਿੱਖ ਨੇ ਛੱਡਣੀ। ਅੰਮ੍ਰਿਤ ਬਾਣੀ ਦਾ ਫੈਸਲਾ ਹੈ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਸਿੱਖ ਜਿਹੜਾ ਉਹ ਮੰਗਤਾ ਨਹੀਂ ਹੈ, ਸਿੱਖ ਕਿਰਤੀ ਹੈ। ਹਾਂ, ਕਿਸੇ ਦੀ ਤਨਖਾਹ ਥੋੜ੍ਹੀ ਹੈ, ਕਿਸੇ ਦੀ ਜ਼ਿਆਦੀ ਹੈ, ਕਿਸੇ ਕੋਲੋਂ ਸਹੂਲਤਾਂ ਘੱਟ ਹੋ ਸਕਦੀਆਂ ਨੇ, ਕਿਸੇ ਕੋਲ ਵੱਧ ਹੋ ਸਕਦੀਆਂ ਨੇ, ਪਰ ਸਿੱਖ ਕਿਰਤ ਆਪ ਕਰਦਾ ਹੈ। ਪਰ ਅੱਜ ਕਿਰਤ ਦੀ ਕਮੀ ਨਹੀਂ, ਅਸੀਂ ਪੈਸਾ ਹੀ ਇੰਨਾ ਕੁ ਜੋੜ ਲਿਆ ਕਿ ਲੋਕ ਪੈਸੇ ਕਰਕੇ ਵੀ ਡਿਪਰੈਸ਼ਨ 'ਚ ਜਾ ਰਹੇ ਨੇ। ਬਹੁਤੇ ਲੋਕ ਜਿਹੜੇ ਨੇ ਉਹ ਪੈਸੇ ਕਰਕੇ ਵਿਚਾਰੇ ਇੰਨੇ ਕੁ ਕਮਲੇ ਹੋਏ ਫਿਰਦੇ ਨੇ, ਖਾਸ ਕਰਕੇ ਜਿਹੜੇ ਸਾਡੇ ਬੱਚੇ ਵਿਦੇਸ਼ਾਂ 'ਚ ਰਹਿੰਦੇ ਨੇ, ਉਹਨਾਂ ਦਾ ਤੁਸੀਂ ਹਿਸਾਬ ਲਾਓ, ਸਵੇਰੇ ਸ਼ਿਫਟਾਂ, ਸ਼ਾਮ ਨੂੰ ਵੀ, ਦੁਪਹਿਰੇ, ਹਰ ਵੇਲੇ ਕਦੀ ਕਿਤੇ ਚਲੇ ਗਏ, ਕਦੀ ਇੰਨੀ ਕੁ ਭੱਜ ਦੌੜ ਹੈ ਬੰਦੇ ਦੀ ਪੈਸੇ ਮਗਰ ਕਿ ਉਹਦਾ ਪਰਿਵਾਰ ਵਾਲੇ ਪਾਸੇ ਧਿਆਨ ਨਹੀਂ। ਪੈਸੇ ਕਰਕੇ ਪਰਿਵਾਰ ਬਰਬਾਦ ਹੋ ਰਹੇ ਨੇ ਅੱਜ। ਕਈ ਚੀਜ਼ਾਂ ਇਹੋ ਜਿਹੀਆਂ ਸਾਡੇ ਸਾਹਮਣੇ ਆਉਂਦੀਆਂ ਨੇ ਕਿਉਂਕਿ ਅਸੀਂ ਸਿਰਫ ਪੈਸੇ ਨੂੰ ਜੋੜਨ 'ਤੇ ਟੱਕ ਚਾੜ੍ਹ ਦਿੱਤਾ। ਕਮਾਈ ਕਰਨੀ ਸੀ, ਪਰ ਇੰਨੀ ਕੁ ਕਰਨੀ ਸੀ ਜਿਹਦੇ ਨਾਲ ਪਰਿਵਾਰ ਦਾ ਜਿਹੜਾ ਸੀ ਗੁਜ਼ਾਰਾ ਆਰਾਮ ਦੇ ਨਾਲ ਹੋ ਸਕੇ। ਇਹ ਮਾਇਆ ਤੇ ਕਦੀ ਕਿਸੇ ਦੀ ਪੱਕੀ ਸਾਥ ਨਹੀਂ ਨਾ ਹੋਈ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਇੱਕ ਮੈਂ ਨਿੱਕੀ ਜਿਹੀ ਉਦਾਹਰਨ ਦੇ ਦਿੰਨਾ, ਆਪਾਂ ਅੱਗੇ ਤੁਰਦੇ ਹਾਂ। ਇਹ ਕਿਤੇ ਸੋਚ ਕੇ ਵੇਖਿਓ, ਰਾਤ ਨੂੰ ਜਦੋਂ ਸੌਵੋਗੇ ਨਾ, ਮੰਨ ਲਓ ਸਾਡੇ ਬੈਂਕ ਦੇ ਵਿੱਚ ਲੱਖਾਂ ਰੁਪਈਆ ਪਿਆ ਹੋਵੇ, ਪਿਆ ਵੀ ਹੋਣਾ, ਆਪਾਂ ਕਿਹੜੇ ਸਾਰੇ ਮਾੜੇ ਧਾੜੇ ਆ। ਆਪਣੇ ਬੈਂਕ 'ਚ ਜਿੰਨੀ ਅਮਾਊਂਟ ਪਈ ਹੈ, ਇੱਕ ਖਿੰਨ ਵਾਸਤੇ ਇਹ ਸੋਚਿਓ ਵੀ ਬੰਦੇ ਨੂੰ ਇੱਕਦਮ ਜਿਹੜਾ ਏ ਉਹ ਰੱਬ ਦੇ ਘਰੋਂ ਸੱਦਾ ਜੇ ਬੰਦਾ ਚਲਿਆ ਜਾਵੇ, ਪੈਸਾ ਕਿਹੜੇ ਪਾਸੇ ਲੱਗੇਗਾ? ਪਿਆ ਹੀ ਰਹਿ ਜਾਣਾ ਹੈ। ਜਦੋਂ ਇਹ ਚੀਜ਼ ਤੁਸੀਂ ਪਿਕਚਰ ਕ੍ਰੀਏਟ ਕਰ ਲਈ ਜਾਂ ਸਕ੍ਰਿਪਟ ਕ੍ਰੀਏਟ ਕਰ ਲਈ ਨਾ, ਉਦੋਂ ਤੁਹਾਨੂੰ ਪਤਾ ਲੱਗਣਾ ਵੀ ਹਾਂ, ਮੈਂ ਐਵੇਂ ਜੋੜਿਆ, ਇਹਨੂੰ ਤੇ ਵਰਤਿਆ ਕੋਈ ਨਹੀਂ।
ਵੈਸੇ ਬਾਣੀ ਨੇ ਇੱਕ ਬੜਾ ਪਿਆਰਾ ਬਚਨ ਕਿਹਾ ਜੀ ਪੈਸੇ ਦੇ ਪ੍ਰਥਾਏ, ਕਹਿਣਗੇ ਸੂਮੈ ਧਨ ਰਾਖਣ ਕੋ ਦੀਆ। ਸੂਮ ਬੰਦੇ ਨੂੰ ਰੱਬ ਨੇ ਸਿਰਫ ਧਨ ਸਾਂਭਣ ਵਾਸਤੇ ਦਿੱਤਾ, ਉਹਨੇ ਸਾਂਭੀ ਜਾਣਾ ਏ। ਕਮਰਿਆਂ ਦੇ ਕਮਰੇ ਭਰੇ ਪਏ ਨੇ, ਬੈਂਕਾਂ ਦੇ ਬੈਂਕ ਭਰੇ ਪਏ ਨੇ ਨੋਟਾਂ ਦੇ, ਪਰ ਖਰਚਿਆ ਕਦੀ ਨਹੀਂ, ਰੁਪਈਆ ਕੱਢ ਕੇ ਵਰਤਣ ਦਾ ਕਦੀ ਯਤਨ ਨਹੀਂ ਕੀਤਾ। ਪੈਸੇ ਨਾਲ ਵੀ ਕੁਝ ਸੁੱਖ ਆਉਣੇ ਸਨ, ਪਰ ਪੈਸੇ ਨਾਲ ਉਲਟਾ ਹੀ ਇਹਦਾ ਇੰਨਾ ਕੁ ਦਿਮਾਗ ਖਰਾਬ ਹੋ ਗਿਆ, ਪੈਸੇ ਦੇ ਨਾਲ ਅੱਜ ਰਿਲੇਸ਼ਨ ਚੰਗੇ ਭਲੇ ਖਰਾਬ ਹੋ ਰਹੇ ਨੇ। ਇੰਨੀ ਸੁਰਤ ਬੰਦੇ ਦੀ ਪੈਸੇ ਦੇ ਵਿੱਚ ਉਲਝੀ ਪਈ ਹੈ, ਇਹਨੂੰ ਹੋਰ ਕਿਸੇ ਪਾਸੇ ਧਿਆਨ ਨਹੀਂ ਹੈ ਕਿ ਮੈਂ ਪਰਿਵਾਰ ਵੇਖਣਾ ਜਾਂ ਸੰਸਾਰ ਵਾਲੇ ਪਾਸੇ ਜਾਂ ਰੱਬ ਵਾਲੇ ਪਾਸੇ ਤੁਰਨਾ। ਮੁਕਤ ਪੰਥ ਜਾਣਿਓ ਤੈ ਨਾਹਨ, ਮੁਕਤੀ ਵਾਲੇ ਪਾਸੇ ਤੁਰਿਆ ਹੀ ਕਦੀ ਨਹੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ, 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 ਨਾਮ ਜਪਣ ਦੀ ਵਾਰੀ ਆਉਂਦੀ ਉਦੋਂ ਸਰੀਰ ਥੱਕ ਜਾਂਦਾ ਹੈ। ਕਦੀ ਅੰਮ੍ਰਿਤ ਵੇਲੇ ਨਹੀਂ ਉੱਠਿਆ, ਕਦੀ ਗੁਰੂ ਗੁਰੂ ਨਹੀਂ ਜਪਿਆ, ਕਿਤੇ ਬਾਣੀ ਨਹੀਂ ਪੜ੍ਹੀ, ਸਮਾਂ ਹੀ ਨਹੀਂ ਮਿਲਦਾ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਸਤਿਗੁਰੂ ਕਹਿਣ ਲੱਗੇ ਅੰਤ ਸੰਗ, ਜਿਹੜੀ ਮੈਂ ਗੱਲ ਕਹਿ ਰਿਹਾ, ਅੰਤਲੇ ਵੇਲੇ ਜਦੋਂ ਵਾਚ ਕੇ ਵੇਖੋਗੇ ਨਾ ਕੁਛ ਨਹੀਂ ਨਿਕਲਣਾ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਬੰਧਾਇਆ ਦਾ ਅਰਥ ਜਕੜਾਉਣਾ। ਇੱਕ ਤੇ ਜਕੜਿਆ ਜਾਣਾ ਨਾ, ਕੋਈ ਚੀਜ਼ ਆਣ ਕੇ ਤੁਹਾਨੂੰ ਫੜ ਲਵੇ, ਇੱਕ ਖੁਦ ਆਪਣੇ ਆਪ ਨੂੰ ਹਵਾਲੇ ਕਰ ਦੇਣਾ। ਸਤਿਗੁਰੂ ਕਹਿਣ ਲੱਗੇ ਤੂੰ ਆਪਣੇ ਆਪ ਨੂੰ ਆਪ ਮਾਇਆ ਦੇ ਹਵਾਲੇ ਕੀਤਾ ਹੈ। ਤੂੰ ਸਾਰੀ ਉਮਰ ਇਹਨਾਂ ਚੀਜ਼ਾਂ ਦੇ ਵਿੱਚ ਕੱਢ ਦਿੱਤੀ, ਇਹਨਾਂ ਚੱਕਰਾਂ ਦੇ ਵਿੱਚ ਕੱਢ ਦਿੱਤੀ, ਪਰ ਉਹਦਾ ਆਨੰਦ ਨਹੀਂ ਲੈ ਸਕਿਆ, ਉਹਨੂੰ ਵੇਖ ਨਹੀਂ ਸਕਿਆ, ਉਹਦੇ ਤੋਂ ਜਿਹੜਾ ਸੀ ਕੋਈ ਫਾਇਦਾ ਨਹੀਂ ਲੈ ਸਕਿਆ। ਅਖੀਰਲੇ ਸਮੇਂ ਤੇਰਾ ਪੈਸੇ ਦੇ ਢੇਰ ਨੇ 1 ਰੁਪਈਏ ਦਾ ਵੀ ਜਿਹੜਾ ਉਹ ਕੰਮ ਨਹੀਂ ਕੀਤਾ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਕਹਿਣ ਲੱਗੇ ਨਾ ਹਰ ਭਜਿਓ, ਨਾ ਗੁਰ ਸੇਵਿਓ, ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਕਹਿੰਦੇ ਨਾ ਤੇ ਪਰਮਾਤਮਾ ਦੀ ਭਗਤੀ ਕੀਤੀ ਤੇ ਨਾ ਹੀ ਗੁਰੂ ਦੀ ਕੋਈ ਆਣ ਕੇ ਸੇਵਾ ਕੀਤੀ। ਸਮਾਂ ਨਹੀਂ ਨਾ ਬਚਿਆ ਸਾਡੇ ਕੋਲ ਗੁਰੂ ਵਾਸਤੇ। ਅੰਮ੍ਰਿਤ ਵੇਲੇ ਸਾਡੇ ਕੋਲ ਨਹੀਂ ਉੱਠਿਆ ਜਾਣਾ, ਗੁਰਦੁਆਰੇ ਆਣ ਕੇ ਅਸੀਂ ਸੇਵਾ ਕੋਈ ਨਹੀਂ ਕਰਦੇ, ਕਿਉਂਕਿ ਸਾਡੇ ਕੋਲ ਮਾਫ ਕਰਨਾ ਮਾਇਆ ਇੰਨੀ ਕੁ ਹੈ। ਗੁਰਦੁਆਰੇ ਜਿੱਥੇ ਸੇਵਾ ਦੀ ਲੋੜ ਆਪਾਂ ਉੱਥੇ ਵੀ ਪੈਸੇ ਦੇ ਦਿੰਦੇ ਵੀ ਚੱਲ 4 ਬੰਦੇ ਲਾ ਲਿਓ। ਖਾਸ ਕਰਕੇ ਮੈਂ ਅਕਸਰ ਇਹ ਕਹਿੰਦਾ ਨਾ, ਜਿਹੜੀ ਲੰਗਰ ਦੀ ਸੇਵਾ ਸੀ ਸੰਗਤ ਆਪ ਕਰਦੀ ਸੀ, ਜੋੜਿਆਂ ਦੀ ਸੇਵਾ ਸੀ ਸੰਗਤ ਆਪ ਕਰਦੀ ਸੀ, ਜਲ ਦੀ ਸੇਵਾ ਸੀ ਸੰਗਤ ਆਪ ਕਰਦੀ ਸੀ, ਪਰ ਅੱਜ ਸਾਰਾ ਕੁਝ ਪੈਸੇ ਨਾਲ ਹੋ ਰਿਹਾ ਹੈ। ਸੇਵਾ ਤੇ ਕੀਤੀ ਨਹੀਂ। ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ। ਭਾਈ ਗੁਰਦਾਸ ਜੀ, ਸੇਵਾ ਤੋਂ ਬਿਨਾਂ ਹੱਥ ਪੈਰ ਜਿਹੜੇ ਉਹ ਨਿਫਲ ਨੇ, ਕਿਸੇ ਕੰਮ ਦੇ ਨਹੀਂ।
ਯਾਦ ਰੱਖਿਓ, ਸਿੱਖ ਨੇ ਕਿਰਤ ਕਰਨੀ ਹੈ, ਇਹ ਇਹਦਾ ਬਾਹਰੀ ਪੱਖ ਹੈ, ਇਹਨੇ ਸੇਵਾ ਕਰਨੀ ਇਹਦਾ ਅਧਿਆਤਮਕ ਪੱਖ ਹੈ। ਸੇਵਾ ਤਾਂ ਕਰਨੀ ਸੀ ਅੰਦਰ ਦੀ ਮੈਲ ਧੁੱਪ ਸਕੇ। ਇਹ ਕਰਮਾਂ ਨਾਲ ਮਿਲਦੀ ਸੀ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਨਾ ਸੰਗਤ ਲੱਭਦੀ ਹੈ ਨਾ ਸੇਵਾ ਲੱਭਦੀ ਹੈ। ਇਹ ਭਾਗਾਂ ਤੋਂ ਬਿਨਾਂ ਨਹੀਂ ਸੀ ਚੀਜ਼ ਮਿਲਦੀ। ਪਰ ਅੱਜ ਅਸੀਂ ਇੰਨੇ ਕੁ ਪੈਸੇ ਵਾਲੇ ਹੋ ਗਏ, ਇਹ ਸੇਵਾਵਾਂ ਗਵਾ ਦਿੱਤੀਆਂ। ਕੋਈ ਵੀ ਇਹੋ ਜਿਹਾ ਪ੍ਰੋਗਰਾਮ ਪਹਿਲਾਂ ਹੁੰਦਾ ਸੀ, ਪਾਠੀ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ, ਗ੍ਰੰਥੀ ਸਿੰਘ ਨੂੰ ਪ੍ਰਸ਼ਾਦਾ ਛਕਾਉਣਾ, ਸੰਗਤ ਨੂੰ ਛਕਾਉਣਾ, ਜੂਠੇ ਭਾਂਡੇ ਚੁੱਕਣੇ। ਅੱਜ ਕਿਸੇ ਨੂੰ ਨਹੀਂ ਛਕਾਇਆ ਜਾਂਦਾ। ਜੂਠੇ ਭਾਂਡਿਆਂ ਵਾਸਤੇ ਵੀ ਆਪਾਂ ਬੰਦੇ ਲਾਏ ਨੇ। ਜੇ ਨਹੀਂ ਉਹ ਵੀ ਟਾਈਮ ਹੈਗਾ ਤੇ ਸਾਰਾ ਕੁਝ ਡਿਸਪੋਜੇਬਲ ਕਰ ਲਓ, ਨਾਲੇ ਇਨਵਾਇਰਮੈਂਟ ਗੰਦਾ ਕਰੋ ਤੇ ਨਾਲੇ ਸਾਡਾ ਪਾਠ ਹੋ ਗਿਆ। ਇੱਕ ਗੱਲ ਚੇਤਾ ਰੱਖਿਓ, ਜਦੋਂ ਮੌਕਾ ਮਿਲਦਾ ਨਾ ਕਿਤੇ ਤੁਹਾਨੂੰ ਘਰ ਦੇ ਵਿੱਚ ਸਤਿਗੁਰਾਂ ਦਾ ਪਾਵਨ ਸਰੂਪ ਖੜਨ ਦਾ, ਸੁਖਮਨੀ ਸਾਹਿਬ ਦਾ ਪਾਠ ਹੈ, ਅਖੰਡ ਪਾਠ ਸਾਹਿਬ ਹੈ, ਸਹਿਜ ਪਾਠ ਹੈ, ਮੈਂ ਨੁਕਤਾ ਇੱਕ ਦੇ ਜਾਂਦਾ, ਰਿਸ਼ਤੇਦਾਰ ਨਾ ਸੱਦਿਆ ਕਰੋ, ਉਹ ਸੱਦਣ ਦੀ ਲੋੜ ਨਹੀਂ, ਉਦੋਂ ਕੱਖ ਨਹੀਂ ਤੁਹਾਡੇ ਕੋਲ ਹੋਣਾ। ਕੋਸ਼ਿਸ਼ ਕਰੋ ਆਪ ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕਰੋ। 3 ਦਿਨ ਜਦੋਂ ਮਹਾਰਾਜ ਦਾ ਸਰੂਪ ਰਹਿਣਾ, ਪਾਠੀ ਸਿੰਘਾਂ ਨੇ ਆਪਣੇ ਹੱਥੀਂ ਤਿਆਰ ਕਰਕੇ ਛਕਾਓ, ਭਲਾ ਹੋਵੇਗਾ। ਆਪ ਭਾਂਡੇ ਮਾਂਜੋ, ਕੰਮ ਵਾਲੀ ਨੂੰ ਛੁੱਟੀ ਦੇ ਦਿਓ। ਅਸੀਂ ਤੇ ਦੋ ਵੱਧ ਲਾ ਲੈਂਦੇ ਉੱਦਣ। ਇੱਦਾਂ ਹੀ ਹੈ ਨਾ ਵੀ ਜਿਹੜੀ ਕੰਮ ਵਾਲੀ ਸਾਡੇ ਆਉਂਦੀ ਉਹਨੂੰ ਕਹਿ ਦਿੰਦੇ ਵੀ ਦੋ ਬੀਬੀਆਂ ਨੂੰ ਹੋਰ ਲੈ ਆਵੀਂ, ਪ੍ਰਾਹੁਣੇ ਆਉਣੇ ਨੇ। ਤੇ ਬੀਬਾ ਜਿਹੜਾ ਤੂੰ ਮਹਿੰਦੀ ਲਾਈ ਜੇ ਘਸ ਜੂ ਫਿਰ ਕਿਹੜੀ ਗੱਲ ਹੈ। ਅਸੀਂ ਆਪਣੇ ਹੱਥੀਂ ਕੰਮ ਨਹੀਂ ਕਰਦੇ। ਉਸ ਤੋਂ ਬਾਅਦ ਜਿੱਦਣ ਭੋਗ ਪੈਂਦਾ ਉੱਦਣ ਵੀ ਓਨੇ ਕੁ ਬੰਦੇ ਸੱਦੋ ਜਿੰਨੇ ਕੁ ਦੇ ਤੁਸੀਂ ਭਾਂਡੇ ਮਾਂਜ ਸਕਦੇ ਜੇ, ਜਿੰਨਿਆਂ ਦੇ ਜੋੜੇ ਝਾੜ ਸਕਦੇ ਜੇ। ਪਰ ਉੱਧਰ ਬਾਬਾ ਸ਼ਲੋਕ ਪੜ੍ਹਨ ਡਿਆ ਹੁੰਦਾ, ਸਰਦਾਰ ਜੀ ਉੱਧਰ ਪੂਣੀ ਕਰਨ ਡੇ ਹੁੰਦੇ ਤੇ ਬੀਬੀ ਬਿਊਟੀ ਪਾਰਲਰ ਗਈ ਹੁੰਦੀ ਵੀ ਭੋਗ ਪੈਣਾ ਮੈਂ ਤਿਆਰ ਹੋਵਾਂ। ਤੇ ਕਿਹੜੇ ਪਾਸੇ ਨੂੰ ਆਪਾਂ ਤੁਰ ਪਏ? ਇਹ ਚੀਜ਼ਾਂ ਸਾਡੇ ਜੀਵਨ ਦੀਆਂ ਨੇ, ਇੱਦਾਂ ਹੀ ਹੁੰਦਾ। ਮੇਰੇ ਨਾਲ ਜਿੱਦਣ ਮਰਜ਼ੀ ਚੱਲ ਜਿਓ। ਅਸੀਂ ਕਈ ਵਾਰੀ ਘਰ 'ਚ ਖਲੋਤੇ ਹੁੰਦੇ ਵੀ ਆਓ ਸੁਖਮਨੀ ਸਾਹਿਬ ਦਾ ਪਾਠ ਹੈ, ਮਹਾਰਾਜ ਸਰੂਪ, ਅਜੇ ਸਰਦਾਰ ਜੀ ਪੱਗ ਬੰਨਣਗੇ ਵੀ ਜਿਹਨੇ ਪੱਗ ਬੰਨ੍ਹ ਲਈ ਮੈਨੂੰ ਮਾਫ਼ ਕਰਿਓ, ਪਤੀਲੇ 'ਚ ਵੜ ਕੇ ਮਾਂਜੂ ਕਿਹੜੇ ਵੇਲੇ? ਪਤੀਲੇ 'ਚ ਕਾਲਖ ਲੱਗਦੀ ਨਾ, ਇੱਦਾਂ ਤਾਂ ਨਹੀਂ ਵੱਜਣੇ ਉਹ। ਕੋਟ ਪੈਂਟ ਪਾ ਕੇ ਪਤੀਲੇ ਨਹੀਂ ਮਾਂਜੇ ਜਾਣੇ। ਸੇਵਾ ਕਰਨੀ ਹੈ ਤੇ ਉਹ ਆਪਣੇ ਹੱਥੀਂ ਕਰੋ, ਉਸ ਚੀਜ਼ ਦਾ ਫਾਇਦਾ ਹੈ। ਤੇ ਸਿੱਖ ਨੂੰ ਇਹ ਹੁਕਮ ਹੈ ਸੇਵਾ ਦਾ, ਇਹ ਰਹਿਤ ਮਰਿਆਦਾ 'ਚ ਬਕਾਇਦਾ ਇੱਕ ਜਿਹੜਾ ਉਹ ਪਹਿਰਾ ਦਿੱਤਾ ਹੋਇਆ ਹੈ ਸੇਵਾ ਦਾ। ਪਰ ਅਸੀਂ ਇਸ ਪਾਸੇ ਵਾਲੇ ਪਾਸੇ ਨੂੰ ਨਹੀਂ ਤੁਰਦੇ। ਖੈਰ ਮੈਂ ਗੱਲ ਨੂੰ ਨੇੜੇ ਰੱਖਾਂ, ਸਮਾਂ ਹੋ ਚੱਲਿਆ। ਕਹਿਣ ਲੱਗੇ ਕਿ ਤੂੰ ਆਪਣੇ ਆਪ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਗਿਆ। ਨਾ ਹਰ ਭਜਿਓ, ਪਰਮਾਤਮਾ ਦਾ ਸਿਮਰਨ ਨਹੀਂ ਕੀਤਾ, ਨਾ ਗੁਰ ਜਨ ਸੇਵਿਓ, ਨਾ ਗੁਰੂ ਦੀ ਸੇਵਾ ਕੀਤੀ, ਨਹਿ ਉਪਜਿਓ ਕਛ ਗਿਆਨਾ। ਹੁਣ ਪਰਮਾਤਮਾ ਦਾ ਨਾਮ ਨਹੀਂ ਜਪਿਆ, ਗੁਰੂ ਦੀ ਸੇਵਾ ਨਹੀਂ ਕੀਤੀ ਤੇ ਆਣ ਕੇ ਕੋਈ ਗਿਆਨ ਵਾਲੀ ਲੈਣ ਦਾ ਯਤਨ ਕੀਤਾ। ਕੋਲ ਗੁਰੂ ਦੇ ਬੈਠਾ ਨਹੀਂ ਵੀ ਮਹਾਰਾਜ ਕੋਈ ਗਿਆਨ ਦੇ ਦਿਓ।
95% ਮੈਂ ਕਹਿ ਦੇਵਾਂ, ਸਾਡੇ ਘਰਾਂ 'ਚ ਪਾਠ ਹੁੰਦੇ ਨੇ, ਤੁਹਾਨੂੰ ਤਰੀਕਾਂ ਯਾਦ ਹੋਣਗੀਆਂ, ਐਦ ਹੋਣਗੀਆਂ, ਪਰ ਉਦੋਂ ਮੁੱਖ ਵਾਕ ਕਿਹੜਾ ਆਇਆ, 95% ਸਾਨੂੰ ਇਸ ਗੱਲ ਦਾ ਗਿਆਤ ਨਹੀਂ ਹੋਵੇਗਾ। ਉਦਣ ਹੀ ਚੇਤਾ ਭੁੱਲ ਜਾਂਦਾ ਏ ਵੀ ਅੱਜ ਬਾਬਾ ਜੀ ਦੇ ਮੁੱਖ ਵਾਕ ਹੀ। ਹਾਲਾਂਕਿ ਮੁੱਖ ਵਾਕ ਬੜੀ ਤਗੜੀ ਦਾਤ ਹੈ। ਇਹ ਨਿੱਜੀ ਤਜਰਬਾ ਜੀ ਮੇਰਾ, ਜਦੋਂ ਪਾਠ ਆਰੰਭ ਹੁੰਦਾ ਏ ਕੋਈ ਵੀ, ਤੇ ਇਹ ਸਮਾਪਤੀ, ਦੋ ਹੁਕਮਨਾਮੇ ਨੇ ਨਾ, ਤੇ ਦੋਵਾਂ ਦੇ ਵਿੱਚ ਤੁਹਾਡਾ ਜੀਵਨ ਦੱਸਿਆ ਜਾਂਦਾ। ਜਿਹੜੀ ਤੁਸੀਂ ਅਰਦਾਸ ਕਰਦੇ, ਗੁਰੂ ਸਾਹਿਬ ਤੁਹਾਨੂੰ ਕਹਿ ਕੀ ਰਹੇ ਨੇ, ਅਸੀਂ ਸੁਣਿਆ ਹੀ ਕੋਈ ਨਹੀਂ। ਜਦੋਂ ਪਾਠ ਰੱਖਣਾ ਸੀ ਉਦੋਂ ਵੀ ਧਿਆਨ ਨਹੀਂ, ਰਿਸ਼ਤੇਦਾਰ ਉਦੋਂ ਵੀ ਆ ਗਏ, ਤੇ ਜਦੋਂ ਭੋਗ ਪਾਉਣਾ ਸੀ ਉਦੋਂ ਵੀ ਇਹਨਾਂ ਦਾ ਪੰਗਾ ਪੈ ਗਿਆ, ਤੇ ਸੁਣਿਆ ਕੁਛ ਨਹੀਂ ਵੀ ਮਹਾਰਾਜ ਨੇ ਮੈਨੂੰ ਆਣ ਕੇ ਕੀ ਕਿਹਾ ਹੈ। ਇਹ ਗੱਲ ਚੇਤਾ ਰੱਖਿਓ, ਨਹਿ ਉਪਜਿਓ ਕਛ ਗਿਆਨਾ। ਕਹਿਣਗੇ ਘਟ ਹੀ ਮਾਹੇ ਨਿਰੰਜਨ ਤੇਰੇ ਤੈਂ ਖੋਜਤ ਉਦਿਆਨਾ। ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਹੈ, ਪਰ ਤੂੰ ਉਹਨੂੰ ਬਾਹਰ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ ਹੈ। ਇੱਥੋਂ ਹੁਣ ਆਪਾਂ ਕੱਲ੍ਹ ਨੂੰ ਗੱਲ ਤੋਰਾਂਗੇ। ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਪੰਕਤੀ ਚੇਤਾ ਰੱਖ ਲਿਓ, ਸਤਿਗੁਰੂ ਕਹਿਣਗੇ ਹੋਸ਼ ਕਰ, ਕਿਹੜੀ ਭੈੜੀ ਮੱਤ ਚ ਲੱਗਾ ਏਂ, ਕਿਉਂ ਨਾਮ ਨੂੰ ਭੁੱਲਿਆ ਫਿਰਦਾ ਏਂ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ ਜੀ।
ਮਨ ਰੇ ਸਮਝ ਕਵਨ ਮਤ ਲਾਗਾ, ਨਾਮ ਵਿਸਾਰ ਅਨ ਰਸ ਲੋਭਾਨੇ, ਫਿਰਿ ਪਛੁਤਾਹਿ ਅਭਾਗਾ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।